ਗੱਲ ਕਰਾਂਗੇ ਅੱਜ ਗਿਆਨ ਸਿੰਘ ਜੀ ਦੇ ਨਾਲ। ਸੋ ਅੱਜ ਗੱਲਾਂ ਬਹੁਤ ਸਾਰੀਆਂ ਸਾਂਝੀਆਂ ਹੋ ਰਹੀਆਂ ਨੇ। ਅੱਜ ਕੱਲ ਜਿਵੇਂ ਗਿਆਨ ਸਿੰਘ ਜੀ, ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਕੁਝ ਲੋਕੀ ਨੇ ਬਹੁਤ, ਮਤਲਬ ਇੰਡੀਆ ਦੇ ਵਿੱਚ, ਭਾਰਤ ਦੇ ਵਿੱਚ, ਵਿਦੇਸ਼ਾਂ ਤਾਂ ਆਪਾਂ ਖੈਰ ਨਹੀਂ ਕਹਿ ਸਕਦੇ, ਕਿਉਂਕਿ ਇਹ ਬਿਮਾਰੀ ਜਿਹੜੀ ਹੈ ਆਪਣੇ ਇੰਡੀਆ ਦੇ ਲੋਕਾਂ ਨੂੰ ਹੀ ਹੈ। ਬਿਮਾਰੀ ਇੰਨੀ ਗੂੜ੍ਹੀ ਹੈ ਕਿ ਇਹਦਾ ਠੀਕ ਹੋਣ ਦਾ ਕੋਈ ਇਲਾਜ ਨਹੀਂ, ਇਹਦਾ ਕੋਈ ਦਵਾ ਦਰਦ, ਕੋਈ ਦਾਰੂ ਨਹੀਂ, ਕੋਈ ਇਲਾਜ ਨਹੀਂ ਇਹਦਾ। ਸੋ ਕੀ ਕਹਿਣਾ ਚਾਹੋਗੇ ਇਸ ਬਾਰੇ ਕਿ ਇੰਡੀਆ ਦੇ ਵਿੱਚ ਲੋਕੀ ਮਾਵਾਂ ਭੈਣਾਂ ਨੂੰ, ਘਰ ਵਾਲੀਆਂ ਨੂੰ ਸੋਸ਼ਲ ਮੀਡੀਆ ਤੇ ਰੀਲਾਂ ਬਣਾ ਬਣਾ ਕੇ, ਕੱਪੜੇ ਨਿੱਕੇ ਪਵਾ ਪਵਾ ਕੇ, ਹੈ ਨਾ, ਵਿਊਜ਼ ਲੈਣ ਦੇ ਚੱਕਰ 'ਚ, ਪੈਸੇ ਕਮਾਉਣ ਦੇ ਚੱਕਰ 'ਚ, ਫੇਮ ਲੈਣ ਦੇ ਚੱਕਰ 'ਚ ਆਪਣੀ ਮਾਵਾਂ ਭੈਣਾਂ ਨੂੰ ਮੂਹਰੇ ਲੈ ਕੇ ਆ ਰਹੇ ਨੇ, ਅਸ਼ਲੀਲਤਾ ਫੈਲਾ ਰਹੇ ਨੇ, ਕੀ ਕਹਿਣਾ ਚਾਹੋਗੇ?
ਮੈਂ ਕਹਿਣਾ ਚਾਹਾਂਗਾ ਕਿ ਅੱਜ ਤੋਂ ਹਜ਼ਾਰਾਂ ਸਾਲ ਪਹਿਲਾਂ ਨਾ ਰਾਜੇ ਮਹਾਰਾਜੇ ਪੈਸੇ ਦੇ ਕੇ ਇਹ ਸਭ ਕਰਵਾਉਂਦੇ ਹੁੰਦੇ ਸੀ, ਜੋ ਲੋਕੀ ਅਸੀਂ ਅੱਜ ਆਪਾਂ ਫ੍ਰੀ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦਾ ਵਾ।
ਜੀ ਜੀ।
ਇਹਦਾ ਅਸਰ ਇਹ ਪੈਣਾ, ਕੱਲ ਨੂੰ ਉਸ ਕੁੜੀ ਦੀ ਸ਼ਾਦੀ ਨਹੀਂ ਹੋਣੀ ਜੋ ਅਨਮੈਰਿਡ ਆ। ਜੀ। ਜਿਹੜੀ ਮੈਰਿਡ ਆ, ਉਹਨੂੰ ਜਦ ਮੈਸੇਜ ਤੋਂ, ਪਿੱਛੇ ਜਿਹੇ ਇੱਕ ਕੇਸ ਵੀ ਆਇਆ ਸੀਗਾ ਕਿ ਉਹਦੀ ਵਾਈਫ ਦੇ ਫੋਲੋਵਰ ਜ਼ਿਆਦਾ ਸੀਗੇ ਕਿ ਕੁਝ ਉਹਨੂੰ ਮੈਸੇਜ ਆਉਂਦੇ ਸੀ ਇਸ ਤਰ੍ਹਾਂ ਦੇ ਕਿ ਉਹਦੇ ਘਰ ਵਾਲੇ ਨੇ ਜਨਾਨੀ ਨੂੰ ਹੀ ਵੱਢ ਦਿੱਤਾ। ਤਾਂ ਸੋ ਅੱਧਾ ਤਾਂ ਘਰ ਦਾ ਕਲੇਸ਼ ਆ ਇਹ ਫੋਨ ਹੈ ਜੋ ਸਾਡਾ ਕੀਮਤੀ ਸਮਾਂ ਖਾ ਗਿਆ। ਹੁਣ ਸਾਡਾ ਮੰਨ ਲਓ ਕਿਸੇ ਆਪਾਂ ਫੈਮਿਲੀ ਦੇ ਵਿਆਹ ਦੇ ਉੱਤੇ ਜਾਂਦੇ ਆ, ਲੇਡੀਜ਼ ਜਾਂਦੀਆਂ ਨੇ, ਉਹ ਆਪਣਾ ਫੋਟੋ ਵੀਡੀਓ ਬਣਾਉਣੀਆਂ ਸ਼ੁਰੂ ਕਰ ਦਿੰਦੀਆਂ ਨੇ। ਹੁਣ ਜਿਹੜਾ ਉਹਨਾਂ ਦਾ ਵਿਚਾਰਾ ਕਾਨਪੁਰ ਵਾਲਾ ਮਾਮਾ ਜਾਂ ਜੈਪੁਰ ਵਾਲਾ ਮਾਮਾ ਇੰਨੀ ਦੂਰੋਂ ਉਹਨਾਂ ਦੇ ਵਿਆਹ 'ਚ ਆਇਆ ਹੁੰਦਾ ਮਿਲਣ ਨੂੰ, ਜਿਹਦੀ ਸਵੇਰੇ 6 ਵਜੇ ਟ੍ਰੇਨ ਹੁੰਦੀ ਵਾਪਸੀ ਦੀ, ਤੇ ਉਹ ਕੋਲ ਬੈਠਾ ਹੁੰਦਾ ਤੇ ਉਹ ਆਪਣਾ ਫੋਨ ਦੇ ਉੱਤੇ ਹੀ ਲੱਗੇ ਰਹਿੰਦੇ ਨੇ। ਸੋ ਮਤਲਬ ਕਿ ਅਗਲੇ ਨੂੰ ਇੰਨਾ ਮਤਲਬ ਗੰਦਾ ਫੀਲ ਹੁੰਦਾ ਵਾ ਕਿ ਮੈਂ ਇੰਨੀ ਦੂਰੋਂ ਇਹਨਾਂ ਕਰਕੇ ਆਇਆ ਵਾਂ ਤੇ ਇਹਨਾਂ ਲੋਕਾਂ ਕੋਲ ਮੇਰੇ ਲਈ ਟਾਈਮ ਹੀ ਨਹੀਂ ਹੈ।
ਟਾਈਮ ਹੀ ਹੈ ਨਹੀਂ। ਬਿਲਕੁਲ ਜੀ।
ਸੋ ਇਹ ਬਹੁਤ ਗੰਦੀ ਆਦਤ ਜੋ ਕਿ ਆ ਸਾਡੇ ਸਮਾਜ ਨੂੰ ਲੱਗ ਚੁੱਕੀ ਆ ਮੋਬਾਈਲ ਦੀ। ਤੁਸੀਂ ਰਾਤ ਨੂੰ ਸੌਣ ਵੇਲੇ ਦੇਖਣਾ, ਮੀਆਂ ਬੀਬੀ ਆਪਸ 'ਚ ਮਤਲਬ ਗੱਲਾਂ ਕਰਨ ਦੀ ਬਜਾਏ ਉਹ ਇੱਧਰ ਨੂੰ ਪਿੱਠ ਕਰਕੇ ਮੋਬਾਈਲ ਚਲਾ ਰਿਹਾ ਹੁੰਦਾ, ਉਹ ਇੱਧਰ ਨੂੰ ਪਿੱਠ ਕਰਕੇ ਚਲਾ ਰਿਹਾ ਹੁੰਦਾ। ਜਦੋਂ ਖੁਦਾ ਨਾ ਖਾਸਤਾ ਦੋਨਾਂ ਚੋਂ ਇੱਕ ਮਰ ਜਾਂਦਾ ਤੇ ਉਹਦੀ ਫੋਟੋ ਰੱਖ ਕੇ ਫਿਰ ਉਹ ਮੋਬਾਈਲ ਵੀ ਨਹੀਂ ਉਹਦੇ ਕੋਲੋਂ ਚੱਲਦਾ ਬੰਦੇ ਕੋਲੋਂ, ਜਾਂ ਉਹ ਲੇਡੀ ਕੋਲੋਂ ਮੋਬਾਈਲ ਵੀ ਨਹੀਂ ਚੱਲਦਾ ਤੇ ਉਹਦੀ ਫੋਟੋ ਰੱਖ ਕੇ ਫਿਰ ਸੌਂਦੀ ਆ ਨਾਲ। ਤੋ ਜੀਂਦੇ ਜੀ ਤੁਸੀਂ ਆਪਸ 'ਚ ਗੱਲ ਕਰ ਲਓ, ਕਿਉਂਕਿ ਮਰਿਆ ਜਦੋਂ ਗੱਲ ਕਰਦਾ ਫਿਰ ਬੰਦਾ ਕਮਰੇ 'ਚੋਂ ਭੱਜ ਭੱਜ ਕੇ ਬਾਹਰ ਨੂੰ ਜਾਂਦਾ।
ਬਾਹਰ ਨੂੰ ਜਾਂਦਾ।
ਤਾਂ ਮੇਰਾ ਕਹਿਣ ਦਾ ਮਤਲਬ ਸਮਝਣ ਵਾਲੀ ਗੱਲ ਹੈ ਕਿ ਇਹ ਮੋਬਾਈਲ ਸਾਡੀ ਜ਼ਿੰਦਗੀ ਦਾ ਬਹੁਤ ਕੀਮਤੀ ਸਮਾਂ ਖਾਂਦਾ ਜਾ ਰਿਹਾ। ਜ਼ਿੰਦਗੀ ਸਾਨੂੰ ਜਿਹੜੀ ਮਿਲੀ ਆ, ਬੜੀ ਮੁਸ਼ਕਲ ਮਿਲੀ ਆ, ਇਹ ਸਾਨੂੰ ਦੁਬਾਰਾ ਨਹੀਂ ਮਿਲਣੀ। ਜੋ ਅਸੀਂ ਟਾਈਮ ਜ਼ਿਆਦਾ ਤੋਂ ਜ਼ਿਆਦਾ ਮੋਬਾਈਲ 'ਚ ਖਰਾਬ ਕਰ ਰਹੇ ਹਾਂ, ਅਸੀਂ ਆਪਣੀ ਫੈਮਿਲੀ ਨੂੰ ਦਈਏ, ਤਾਂ ਕਿ ਜਦੋਂ ਅਸੀਂ ਇੱਥੋਂ ਜਾਈਏ ਤਾਂ ਸਾਨੂੰ ਇਹ ਮਲਾਲ ਨਾ ਰਵੇ ਕਿ ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਵਾਈਫ ਨੂੰ, ਆਪਣੇ ਪਰਿਵਾਰ ਨੂੰ ਟਾਈਮ ਨਹੀਂ ਦੇ ਸਕੇ।
ਟਾਈਮ ਨਹੀਂ ਦੇ ਸਕੇ। ਸੋ ਆਪਣੇ ਘਰਦਿਆਂ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਮਾਵਾਂ ਨੂੰ, ਆਪਣੇ ਪੂਰੀ ਫੈਮਿਲੀ ਨੂੰ ਘੁਮਾਓ ਫਿਰਾਓ, ਉਹਨਾਂ ਨੂੰ ਵੀ ਥੋੜਾ ਇੰਜੋਏ ਕਰਾਓ, ਮੋਬਾਈਲ ਤੋਂ ਖਹਿੜਾ ਛਡਾਓ।